ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ, ਮੇਖ ਰਾਸ਼ੀ ਤੇ ਮਿਥੁਨ ਰਾਸ਼ੀ ਵਾਲਿਆਂ ਦੀ, ਕਿ ਉਹਨਾਂ ਦੀ ਜ਼ਿੰਦਗੀ ਵਿੱਚ ਹੁਣ ਕਿਵੇਂ ਧਨ ਦੀ ਬਰਸਾਤ ਹੋ ਜਾਵੇਗੀ। ਉਹਨਾਂ ਨੂੰ ਹੁਣ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਬਜਰੰਗ ਬਲੀ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਉਹਨਾਂ ਦਾ ਵਿਸ਼ੇਸ਼ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਤੁਹਾਨੂੰ ਤਿੰਨਾਂ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਮਹਾਬਲੀ ਮਹਾਸ਼ਕਤੀਸ਼ਾਲੀ ਸੰਕਟ ਮੋਚਨ ਭਗਵਾਨ ਬਜਰੰਗ ਬਲੀ ਜੀ ਦੇ ਆਸ਼ੀਰਵਾਦ ਦੇ ਨਾਲ ਸੋਲਾਂ ਮਈ ਤੋਂ ਅਠਾਈ ਮਈ ਯਾਨੀ ਕਿ ਪੰਦਰਾਂ ਦਿਨਾਂ ਦਾ ਸਮਾਂ ਤੁਹਾਡੇ ਲਈ ਬਹੁਤ ਹੀ ਵਧੀਆ ਸਾਬਿਤ ਹੋ ਜਾਵੇਗਾ। ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਹੋਵੇਗਾ ਤੁਹਾਡੇ ਲਈ ਇਹਨਾਂ ਪੰਦਰਾਂ ਦਿਨਾਂ ਵਿੱਚ, ਕਿਉਂਕਿ ਪੰਜ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣ ਵਾਲੀਆਂ ਹਨ। ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ, ਕਿਉਂਕਿ ਇਹ ਗੱਲ ਨੂੰ ਸੁਣ ਕੇ ਤੁਹਾਡੇ ਘਰ ਪਰਿਵਾਰ ਦੇ ਵਿੱਚ ਖੁਸ਼ੀ ਦਾ ਠਿਕਾਣਾ ਨਹੀਂ ਰਹਿ ਜਾਵੇਗਾ। ਇੰਨੀ ਵੱਡੀ ਖੁਸ਼ਖਬਰੀ ਇਸ ਸਮੇਂ ਕਿ ਤੁਹਾਨੂੰ ਮਿਲ ਜਾਵੇਗੀ। ਆਸ-ਪਾਸ ਕੋਈ ਨਾ ਹੋਵੇ, ਇਸ ਵੀਡੀਓ ਨੂੰ ਜ਼ਰੂਰ ਧਿਆਨ ਦੇ ਨਾਲ ਸਰਵਣ ਕਰ ਲੈਣਾ, ਕਿਉਂਕਿ ਹੋ ਸਕਦਾ ਹੈ ਤੁਹਾਡੀ ਤਰੱਕੀ ਨੂੰ ਵੇਖ ਕੇ ਕੋਈ ਹੈਰਾਨ ਰਹਿ ਜਾਵੇ। ਸਾਵਧਾਨੀਆਂ ਵੀ ਤੁਹਾਨੂੰ ਦੱਸਾਂਗੇ ਜੋ ਕਿ ਤੁਹਾਨੂੰ ਲਾਜ਼ਮੀ ਹੀ ਕਰਨੀਆਂ ਹੋਣਗੀਆਂ। ਤੁਹਾਨੂੰ ਦੱਸ ਦਈਏ ਜੀ ਕਿ ਸੋਲਾਂ ਮਈ ਤੋਂ ਲੈ ਕੇ ਇਹਨਾਂ ਪੰਦਰਾਂ ਦਿਨਾਂ ਦੇ ਲਈ ਸਮਾਂ ਤੁਹਾਡੇ ਲਈ ਬਹੁਤ ਹੀ ਵਧੀਆ ਸਾਬਿਤ ਹੋ ਜਾਵੇਗਾ। ਤੁਹਾਡੇ ਲਈ ਗ੍ਰਹਿ ਨਕਸ਼ਤਰਾਂ ਦੇ ਹਿਸਾਬ ਦੇ ਨਾਲ ਬੜਾ ਚੰਗਾ ਸਮਾਂ ਸ਼ੁਰੂ ਹੋਣ ਵਾਲਾ ਹੈ। ਇਸ ਸਮੇਂ ਦੇ ਵਿੱਚ ਬਹੁਤ ਹੀ ਦੁਰਲੱਭ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਉਲਟ ਫੇਰ ਹੋਣ ਜਾ ਰਿਹਾ ਹੈ। ਬਹੁਤ ਵੱਡਾ ਪਰਿਵਰਤਨ ਸਾਬਿਤ ਹੋ ਜਾਵੇਗਾ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਸ ਸਮੇਂ ਤੁਹਾਡੇ ਕਾਰਜ ਸਿੱਧੀ ਯੋਗ, ਸੁਭਾਗਯ ਯੋਗ, ਧਨ ਯੋਗ, ਰਾਜ ਯੋਗ ਤੇ ਨਾਲ ਹੀ ਨੌਕਰੀ ਯੋਗ, ਜਿਸ ਨਾਲ ਇਹ ਸਮਾਂ ਬੜਾ ਲਾਭਦਾਇਕ ਸਾਬਿਤ ਹੋ ਜਾਵੇਗਾ। ਪੰਜ ਵੱਡੀਆਂ ਖੁਸ਼ਖਬਰੀਆਂ ਸੌ ਪ੍ਰਤੀਸ਼ਤ ਤੁਹਾਨੂੰ ਮਿਲ ਜਾਣਗੀਆਂ। ਦੋਸਤੋ, ਉਹ ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ ਅਤੇ ਕਿਹੜੇ-ਕਿਹੜੇ ਖੇਤਰ ਵਿੱਚ ਤੁਹਾਨੂੰ ਮਿਲਣਗੀਆਂ, ਕਿਸ ਪ੍ਰਕਾਰ ਮਿਲਣਗੀਆਂ, ਇਸ ਸਮੇਂ ਦਾ ਲਾਭ ਉਠਾਉਣਾ ਹੈ। ਤੇ ਦੋਸਤੋ, ਉਹ ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ ਅਤੇ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ, ਕਿਸ ਪ੍ਰਕਾਰ ਮਿਲਣਗੀਆਂ, ਇਸ ਸਮੇਂ ਦਾ ਤੁਸੀਂ ਲਾਭ ਉਠਾਉਣਾ ਹੈ, ਸੰਪੂਰਨ ਜਾਣਕਾਰੀ ਤੁਹਾਨੂੰ ਦੇਣ ਵਾਲੇ ਹਾਂ। ਨਾਲ ਹੀ ਨਾਲ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਇਹਨਾਂ ਪੰਦਰਾਂ ਦਿਨਾਂ ਬਾਰੇ ਦੱਸਣ ਵਾਲੇ ਹਾਂ ਤੇ ਕੁਝ ਜ਼ਰੂਰੀ ਗੱਲਾਂ ਵੀ ਦੱਸਾਂਗੇ, ਜਿਨ੍ਹਾਂ ਗੱਲਾਂ ਤੋਂ ਤੁਸੀਂ ਇਹਨਾਂ ਸਾਵਧਾਨੀਆਂ ਨੂੰ ਵਰਤ ਕੇ ਇਸ ਸਮੇਂ ਦਾ ਬਹੁਤ ਹੀ ਲਾਭ ਉਠਾ ਸਕਦੇ ਹੋ। ਤੁਹਾਡੇ ਲਈ ਵੀਡੀਓ ਬੜੀ ਹੀ ਮਹੱਤਵਪੂਰਨ ਸਾਬਿਤ ਹੋ ਜਾਵੇਗੀ।
ਦੋਸਤੋ, ਕਿਸ ਪ੍ਰਕਾਰ ਸੰਕਟ ਮੋਚਨ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੇ ਹਨ, ਆਸ਼ੀਰਵਾਦ ਬਣਿਆ ਹੋਇਆ ਹੈ। ਪੰਦਰਾਂ ਦਿਨਾਂ ਦੇ ਵਿੱਚ ਤੁਹਾਡੇ ਜੀਵਨ ਦੇ ਜੋ ਦੁੱਖ, ਦਰਦ, ਕਸ਼ਟ ਹਨ, ਸਾਰੇ ਮਿਟ ਜਾਣਗੇ। ਉਹਨਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰਨ ਵਾਲੀ ਹੈ। ਸਭ ਤੋਂ ਪਹਿਲਾਂ ਬੇਨਤੀ ਹੈ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਅਤੇ ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਬਜਰੰਗ ਬਲੀ ਜੀ ਦੀ ਕਿਰਪਾ ਹਮੇਸ਼ਾ ਲਈ ਬਣ ਜਾਵੇਗੀ। ਤੁਹਾਨੂੰ ਦੱਸ ਦਈਏ ਕਿਸ ਪ੍ਰਕਾਰ ਰਹੇਗਾ ਇਹ ਪੰਦਰਾਂ ਦਿਨਾਂ ਦਾ ਸ਼ਡਿਊਲ, ਕਿਉਂਕਿ ਮਹਾਬਲੀ ਮਹਾਸ਼ਕਤੀਸ਼ਾਲੀ ਸੰਕਟ ਮੋਚਨ ਭਗਵਾਨ ਬਜਰੰਗ ਬਲੀ ਜੀ ਦੇ ਆਸ਼ੀਰਵਾਦ ਦੇ ਨਾਲ ਤਿੰਨਾਂ ਹੀ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਹ ਪੰਦਰਾਂ ਦਿਨ ਤੁਹਾਡੇ ਲਈ ਇੰਨੇ ਜ਼ਿਆਦਾ ਮਹੱਤਵਪੂਰਨ ਸਾਬਿਤ ਹੋਣਗੇ। ਇਸ ਸਮੇਂ ਤੁਹਾਡੀ ਪੂਰੀ ਹੀ ਮਿਹਨਤ ਦਾ ਫਲ ਤੁਹਾਨੂੰ ਮਿਲ ਜਾਵੇਗਾ। ਜਿਸ ਕੰਮ ਦੀ ਤੁਸੀਂ ਕਦੇ ਤਮੰਨਾ ਵੀ ਨਹੀਂ ਕੀਤੀ ਹੋਵੇਗੀ, ਉਹ ਵੀ ਤੁਹਾਡੀਆਂ ਹੁਣ ਖੁਆਹਿਸ਼ਾਂ ਪੂਰੀਆਂ ਹੋ ਜਾਣਗੀਆਂ। ਵੱਡੇ ਬਜ਼ੁਰਗਾਂ ਦਾ ਪਿਆਰ, ਆਸ਼ੀਰਵਾਦ ਇਸ ਸਮੇਂ ਤੁਹਾਡੇ ਜੀਵਨ ਵਿੱਚ ਸਭ ਤੋਂ ਵੱਡਾ ਬਦਲਾਵ ਲੈ ਕੇ ਆਵੇਗਾ। ਘਰ ਪਰਿਵਾਰ ਦੇ ਨਾਲ ਸਮਾਂ ਬਤੀਤ ਕਰਨ ਦੇ ਨਾਲ ਤੁਹਾਡਾ ਮਨ ਖੁਸ਼ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਵਿੱਚ ਤੁਹਾਨੂੰ ਕਿਸੇ ਪ੍ਰੋਗਰਾਮ ਜਾਂ ਫਿਰ ਕਿਸੇ ਸੰਮੇਲਨ ਦੇ ਵਿੱਚ ਜਾਣ ਦਾ ਤੁਹਾਡਾ ਪਲਾਨ ਬਣ ਸਕਦਾ ਹੈ। ਇਸ ਦੇ ਅਵਸਰ ਤੁਹਾਨੂੰ ਪ੍ਰਾਪਤ ਹੋ ਸਕਦੇ ਹਨ, ਤੁਹਾਨੂੰ ਮਾਨ ਸਨਮਾਨ ਮਿਲ ਜਾਵੇਗਾ। ਨਾਲ ਹੀ ਨਾਲ ਤੁਹਾਡੀ ਖੁਸ਼ੀ ਦਾ ਅਨੁਭਵ ਹੋਵੇਗਾ। ਸੰਤਾਨ ਸੰਬੰਧੀ ਕੋਈ ਕੰਮ ਜਿਵੇਂ ਕਿ ਵਿਆਹ, ਨੌਕਰੀ ਆਦਿ ਦੀ ਯੋਜਨਾ ਨਾ ਬਣ ਸਕਦੀ ਹੈ। ਇਹ ਯੋਜਨਾ ਤੁਹਾਡੀ ਸਫਲ ਰਹੇਗੀ। ਮਹਿਮਾਨਾਂ ਦੀ ਆਓ ਭਗਤ ਤੁਹਾਡੇ ਘਰ ਵਿੱਚ ਰਹੇਗੀ। ਇਹ ਦੱਸ ਦਈਏ ਕਿ ਇਸ ਸਮੇਂ ਇਹ ਜੋ ਸਮਾਂ ਹੈ ਤੁਹਾਡੇ ਲਈ ਬਹੁਤ ਹੀ ਗਤੀਸ਼ੀਲ ਰਹਿਣ ਵਾਲਾ ਹੈ। ਗ੍ਰਹਿ ਨਕਸ਼ਤਰਾਂ ਦੀ ਚਾਲ ਵਧੀਆ ਚੱਲੇਗੀ, ਉਹ ਤੁਹਾਡੇ ਲਈ ਸ਼ੁਭ ਪ੍ਰਭਾਵ ਪਾਉਣ ਵਾਲੇ ਹਨ। ਮਤਲਬ ਕਿ ਤੁਹਾਡੇ ਕੁੱਲ ਮਿਲਾ ਕੇ ਸਮਾਂ ਪੱਖ ਵਿੱਚ ਹੈ ਤੇ ਸਮੇਂ ਦੀ ਗਤੀ ਵੀ ਤੁਹਾਡੇ ਪੱਖ ਵਿੱਚ ਹੈ। ਪਿਛਲੇ ਕੁਝ ਸਮੇਂ ਦੇ ਵਿੱਚ ਕੋਈ ਸਮੱਸਿਆ ਜੇਕਰ ਤੁਹਾਨੂੰ ਪਰੇਸ਼ਾਨ ਕਰ ਰਹੀ ਸੀ, ਧਨ ਸੰਬੰਧੀ, ਪਰਿਵਾਰਕ ਜੀਵਨ ਦੀ ਕੋਈ ਸਮੱਸਿਆ ਹੋ ਸਕਦੀ ਹੈ, ਸੰਤਾਨ ਪੱਖ ਦੇ ਸੰਬੰਧੀ ਕੋਈ ਸਮੱਸਿਆ ਹੋ ਸਕਦੀ ਹੈ, ਉਸ ਤੋਂ ਵੀ ਹੁਣ ਤੁਹਾਨੂੰ ਰਾਹਤ ਮਿਲ ਜਾਵੇਗੀ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਕੋਈ ਵੱਡਾ ਨਿਵੇਸ਼ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ, ਇਸ ਸਮੇਂ ਕਰ ਸਕਦੇ ਹੋ ਤੇ ਉਸ ਦਾ ਪੂਰਾ ਲਾਭ ਤੁਹਾਨੂੰ ਮਿਲ ਜਾਵੇਗਾ। ਪਰੰਤੂ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਵਿਸ਼ੇਸ਼ ਸਾਵਧਾਨੀ ਇਹ ਹੈ ਕਿ ਤੁਸੀਂ ਅੱਖ ਬੰਦ ਕਰਕੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ, ਨਹੀਂ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਜਾਂ ਤੁਹਾਨੂੰ ਆਪਣੇ ਹੀ ਕਿਸੇ ਤੋਂ ਧੋਖਾ ਮਿਲ ਸਕਦਾ ਹੈ, ਤੁਹਾਨੂੰ ਕੋਈ ਹਾਨੀ ਪਹੁੰਚਾ ਸਕਦਾ ਹੈ। ਜਿਵੇਂ ਕਿ ਕਿੰਨਾ ਹੀ ਖੇਤਰਾਂ ਵਿੱਚ ਤੁਹਾਨੂੰ ਦੱਸ ਦਈਏ ਕਿਸੇ ਵੀ ਧਨ ਸੰਬੰਧੀ ਤੇ ਤੁਹਾਨੂੰ ਨਾਲ ਹੀ ਨਾਲ ਦੱਸ ਦਈਏ ਕਿ ਧਨ ਦਾ ਲੈਣ ਦੇਣ ਕਰਦੇ ਸਮੇਂ ਪੂਰੀ ਸਾਵਧਾਨੀ ਵਰਤਣੀ ਹੈ। ਘਰ ਪਰਿਵਾਰ ਦੇ ਵਿੱਚ ਫਿਰ ਮਾਹੌਲ ਵਧੀਆ ਰਹੇਗਾ। ਕਿਸੇ ਨੂੰ ਧਨ ਦੇਣ ਲੱਗਿਆਂ ਤੁਸੀਂ ਸੌ ਵਾਰ ਸੋਚਣਾ ਹੈ। ਚੋਰੀ ਠੱਗੀ ਅੱਜ ਕੱਲ੍ਹ ਬਹੁਤ ਵੱਧ ਚੁੱਕੀ ਹੈ। ਕੋਈ ਵੀ ਧਨ ਦੇਣ ਸੰਬੰਧੀ ਬਹੁਤ ਹੀ ਤੁਸੀਂ ਸਾਵਧਾਨੀ ਵਰਤਣੀ ਹੈ, ਨਹੀਂ ਤਾਂ ਤੁਹਾਡਾ ਪੈਸਾ ਕਿਧਰੇ ਵੀ ਫਸ ਸਕਦਾ ਹੈ। ਨਾਲ ਹੀ ਨਾਲ ਜੇਕਰ ਕੋਈ ਤੁਸੀਂ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਜਾਂ ਫਿਰ ਮਕਾਨ ਜਾਂ ਕੋਈ ਨਵਾਂ ਵਾਹਨ ਲੈਣਾ ਚਾਹੁੰਦੇ ਹੋ, ਇਹ ਸਮਾਂ ਤੁਹਾਡਾ ਸਾਥ ਦੇਵੇਗਾ। ਤੁਸੀਂ ਇਹ ਚੀਜ਼ਾਂ ਨੂੰ ਖਰੀਦ ਸਕਦੇ ਹੋ, ਸਮਾਂ ਚੰਗਾ ਹੈ। ਤੁਹਾਨੂੰ ਇਸ ਗੱਲ ਦੀ ਜਾਣਕਾਰੀ ਦੇ ਦਈਏ ਜੀ, ਇਸ ਗੱਲ ਦਾ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ ਹੈ ਕਿ ਉਧਾਰ ਨਹੀਂ ਦੇਣਾ। ਇਸ ਸਮੇਂ ਤੁਸੀਂ ਆਪਣੇ ਗੁੱਸੇ ਤੇ ਕਾਬੂ ਰੱਖਣਾ ਹੈ, ਨਹੀਂ ਤਾਂ ਤੁਹਾਡਾ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਜੋ ਲੋਕ ਨੌਕਰੀ ਦੇ ਲਈ ਜਾਂ ਪ੍ਰਾਪਤੀ ਲਈ ਰੁਜ਼ਗਾਰ ਸੰਬੰਧੀ ਕੋਈ ਵੀ ਵਿਚਾਰ ਕਰ ਰਹੇ ਹਨ, ਉਹਨਾਂ ਦੀ ਪ੍ਰੀਖਿਆ ਜੇਕਰ ਹੋ ਚੁੱਕੀ ਹੈ, ਉਸ ਦਾ ਪਰਿਮਾਣ ਤੁਹਾਡੇ ਲਈ ਹੱਕ ਵਿੱਚ ਸਾਬਿਤ ਹੋ ਜਾਵੇਗਾ। ਭਰਪੂਰ ਤੁਹਾਡੀ ਕਿਸਮਤ ਦਾ ਹੁਣ ਸਾਥ ਤੁਹਾਨੂੰ ਮਿਲ ਜਾਵੇਗਾ। ਤੁਹਾਨੂੰ ਇਸ ਸਮੇਂ ਵਿੱਚ ਦੱਸ ਦਈਏ ਕਿ ਧਨ ਲਾਭ ਦੇ ਕੁਝ ਅਵਸਰ ਤੁਹਾਨੂੰ ਪ੍ਰਾਪਤ ਹੋਣ ਵਾਲੇ ਹਨ, ਪਰੰਤੂ ਇਹਨਾਂ ਅਵਸਰਾਂ ਨੂੰ ਪ੍ਰਾਪਤ ਕਰਨਾ ਤੁਹਾਡੇ ਹੱਥ ਵਿੱਚ ਹੈ, ਮੌਕੇ ਨੂੰ ਸੰਭਾਲਣਾ ਤੁਹਾਡੇ ਹੱਥ ਵਿੱਚ ਹੈ। ਇਸ ਸਮੇਂ ਤੁਹਾਡੇ ਘਰ ਵਿੱਚ ਕਿਸੇ ਐਸੇ ਵਿਅਕਤੀ ਦਾ ਆਗਮਨ ਹੋ ਜਾਵੇਗਾ ਜਿਸ ਦੇ ਆਉਣ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਦਸ਼ਾ ਵਿੱਚ ਕਾਫੀ ਜ਼ਿਆਦਾ ਸੁਧਾਰ ਹੋ ਜਾਵੇਗਾ। ਜੇਕਰ ਤੁਸੀਂ ਕੋਈ ਵਪਾਰ ਕਰ ਰਹੇ ਹੋ, ਉਸ ਵਪਾਰ ਵਿੱਚ ਹੁਣ ਤੁਸੀਂ ਦਿਨ ਰਾਤ ਚੌਗਣੀ ਤਰੱਕੀ ਕਰੋਗੇ ਤੇ ਵਪਾਰ ਸੰਬੰਧੀ ਹਰ ਦਸਤਾਵੇਜ਼ ਤੁਸੀਂ ਪੂਰਨ ਰੂਪ ਤੇ ਤਿਆਰ ਹੀ ਰੱਖਣੇ ਹਨ। ਤੁਹਾਡੀ ਕੋਈ ਕਮੇਟੀ ਬੈਠ ਸਕਦੀ ਹੈ, ਕੋਈ ਨਹੀਂ ਤਾਂ ਹਾਨੀ ਹੋ ਜਾਵੇਗੀ, ਇਸ ਲਈ ਆਪਣੇ ਦਸਤਾਵੇਜ਼ਾਂ ਨੂੰ ਤਿਆਰ ਰੱਖਿਆ। ਹਰ ਕਿਸੇ ਕਾਗਜ਼ ਦਾ ਬਿਨਾਂ ਪੜ੍ਹੇ ਲਿਖੇ ਕਦੇ ਵੀ ਦਸਤਕ ਨਾ ਕਰੋ ਤੇ ਨਾ ਹੀ ਤੁਹਾਨੂੰ ਦੱਸ ਦਈਏ ਕਿ ਨਹੀਂ ਤਾਂ ਤੁਸੀਂ ਕਿਸੇ ਗਲਤ ਕੰਮ ਵਿੱਚ ਫਸ ਸਕਦੇ ਹੋ, ਤੁਹਾਡਾ ਨੁਕਸਾਨ ਹੋ ਸਕਦਾ ਹੈ। ਤੁਹਾਨੂੰ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਮਿਲੇਗੀ, ਜਿਸ ਨਾਲ ਕਿਸੇ ਵੀ ਤਰ੍ਹਾਂ ਦੀ ਅਸ਼ਾਂਤੀ ਤੁਹਾਡੇ ਮਨ ਦੇ ਵਿੱਚ ਰਹਿ ਸਕਦੀ ਹੈ। ਤਾਂ ਜੋ ਕੋਈ ਵੀ ਕੰਮ ਕਰੋ, ਚੰਗੇ ਕੰਮ ਹੀ ਕਰੋ। ਤੁਹਾਨੂੰ ਦੱਸ ਦਈਏ ਕਿ ਜੇਕਰ ਕੋਈ ਸਰਕਾਰੀ ਨੌਕਰੀ ਕਰਦੇ ਹੋ ਤਾਂ ਨੌਕਰੀ ਸੰਬੰਧਿਤ ਪਰਿਵਰਤਨ ਲੈ ਕੇ ਕੋਈ ਯੋਜਨਾ ਤੁਹਾਡੇ ਲਈ ਵਧੀਆ ਸਾਬਿਤ ਹੋ ਸਕਦੀ ਹੈ। ਤੁਹਾਨੂੰ ਕਾਮਯਾਬੀ ਪ੍ਰਾਪਤ ਹੋ ਜਾਵੇਗੀ, ਕਿਉਂਕਿ ਗ੍ਰਹਿ ਨਕਸ਼ਤਰਾਂ ਦੀ ਜਿਹੜੀ ਚਾਲ ਹੈ ਇਸ ਸਮੇਂ ਤੁਹਾਡਾ ਸਾਥ ਦੇਣ ਵਾਲੀ ਹੈ। ਇਹ ਗ੍ਰਹਿ ਨਕਸ਼ਤਰਾਂ ਦੀ ਜੋ ਚਾਲ ਹੈ, ਇਸ ਦੇ ਨਾਲ ਤੁਹਾਨੂੰ ਬਹੁਤ ਹੀ ਫਾਇਦਾ ਹੋਵੇਗਾ ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਆਸ-ਪਾਸ ਤੇ ਪੜੋਸ ਦੇ ਲੋਕ ਤੁਹਾਡੇ ਤੋਂ ਥੋੜ੍ਹੀ ਜਿਹੀ ਜਲਨ ਮਹਿਸੂਸ ਕਰ ਸਕਦੇ ਹਨ, ਕਿਉਂਕਿ ਤੁਹਾਡਾ ਵਪਾਰ ਹੁਣ ਉਚਾਈਆਂ ਨੂੰ ਛੂਹਣ ਵਾਲਾ ਹੈ। ਜੋ ਵੀ ਕੰਮ ਕਰ ਰਹੇ ਹੋ, ਆਪਣੇ ਕੰਮ ਤੇ ਵਿਸ਼ਵਾਸ ਰੱਖੋ, ਕੁਝ ਵੀ ਤੁਹਾਡਾ ਫਿਰ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਇਸ ਤੋਂ ਬਚਣ ਦੇ ਸਭ ਤੋਂ ਸਰਲ ਉਪਾਅ ਹੈ ਜੀ ਕਿ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਸਿਹਤ ਦੇ ਸੰਬੰਧੀ ਤੁਸੀਂ ਸੁਚੇਤ ਰਹਿਣਾ ਹੈ। ਸਮੇਂ-ਸਮੇਂ ਤੇ ਆਪਣੇ ਖਾਣ ਪੀਣ ਦਾ ਖਾਸ ਧਿਆਨ ਰੱਖਣਾ ਹੈ।
ਕਿਸੇ ਪ੍ਰਕਾਰ ਦੀ ਕੋਈ ਐਸੀ ਚੀਜ਼ ਨਾ ਖਾਓ ਤਾਂ ਕਿ ਤੁਹਾਡੇ ਸਰੀਰ ਨੂੰ ਕੋਈ ਨੁਕਸਾਨ ਹੋ ਜਾਵੇ। ਕੰਮ ਤੁਹਾਡੇ ਸਾਰੇ ਹੀ ਸਫਲਤਾਪੂਰਵਕ ਪੂਰੇ ਹੋਣਗੇ। ਪਤੀ ਪਤਨੀ ਦੇ ਵਿੱਚ ਕੋਈ ਨੋਕ ਝੋਕ ਹੋ ਸਕਦੀ ਹੈ। ਪ੍ਰੇਮ ਸੰਬੰਧ ਚੰਗੇ ਬਣੇ ਰਹਿਣਗੇ। ਇਹ ਸਮਾਂ ਤੁਹਾਡੇ ਲਈ ਚੰਗਾ ਹੈ। ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦਾ ਵਾਤਾਵਰਣ ਰਹੇਗਾ। ਸੰਤਾਨ ਦੀ ਸਿੱਖਿਆ, ਕੈਰੀਅਰ ਸੰਬੰਧੀ ਗਤੀਵਿਧੀਆਂ ਦੇ ਲਈ ਇਹ ਸਮਾਂ ਬਹੁਤ ਹੀ ਤੁਹਾਡੇ ਲਈ ਚੰਗਾ ਸਾਬਿਤ ਹੋ ਜਾਵੇਗਾ। ਬਸ ਤੁਸੀਂ ਕਿਸੇ ਤੇ ਵੀ ਵਿਸ਼ਵਾਸ ਕਰਨ ਤੋਂ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈਣੀ ਹੈ। ਸੋ ਦੋਸਤੋ, ਇਹ ਸੀ ਜੀ ਤਿੰਨ ਰਾਸ਼ੀ ਵਾਲਿਆਂ ਦੀ ਭਵਿੱਖਬਾਣੀ, ਤੇ ਜੇਕਰ ਉਹ ਸਾਡੀਆਂ ਦੱਸੀਆਂ ਹੋਈਆਂ ਸਾਵਧਾਨੀਆਂ ਵਰਤ ਲੈਂਦੇ ਹਨ ਤਾਂ ਉਹਨਾਂ ਦੇ ਲਈ ਇਹ ਪੰਦਰਾਂ ਦਿਨ ਲੱਕੀ ਸਾਬਿਤ ਹੋ ਜਾਣਗੇ। ਧੰਨਵਾਦ।